ਸਰ, anmol gagan mann ਨੇ ਅਸਤੀਫਾ ਵਾਪਸ ਲੈ ਲਿਆ ਜੀ ਆਪਣਾ। ਅਮਨ ਅਰੋੜਾ ਜੀ ਨੇ ਕਨਵਿੰਸ ਕੀਤਾ ਤੇ ਉਸ ਤੋਂ ਬਾਅਦ ਉਹਨਾਂ ਨੇ ਆਪਣਾ ਅਸਤੀਫਾ ਜਿਹੜਾ ਆਪਣਾ ਵਾਪਸ ਲੈ ਲਿਆ, ਪਾਰਟੀ ਵਿੱਚ ਰਹਿਣ ਦਾ ਹੀ ਫੈਸਲਾ ਕੀਤਾ।
ਕੀ ਗੱਲਬਾਤ ਹੋਈ ਜੀ, ਕਿਉਂ?
ਕਈ ਦੇਖੋ, ਸੰਗਠਨ ਉਹ ਦੇਖਦੇ ਨੇ ਅਮਨ ਜੀ, ਕਈ ਵਾਰੀ ਕੋਈ ਜਜ਼ਬਾਤੀ ਹੋ ਕੇ ਕਈ ਵਾਰੀ ਕੋਈ ਫੈਸਲਾ ਲੈ ਲੈਂਦਾ ਹੈ। ਅ, anmol gagan mann ਸਾਡੇ ਮਿਨਿਸਟਰ, ਕੈਬਨਿਟ ਮਿਨਿਸਟਰ ਰਹੇ ਨੇ ਔਰ ਯੰਗ ਮੁੰਡੇ ਕੁੜੀਆਂ ਜਿਹੜੇ ਨੇ, ਉਹਨੂੰ ਰਾਜਨੀਤੀ ਦੇ ਵਿੱਚ ਅ, ਆਉਣਾ ਵੀ ਚਾਹੀਦਾ ਔਰ ਆ ਕੇ ਆਪਣਾ ਯੋਗਦਾਨ ਪਾਉਣਾ ਚਾਹੀਦਾ। ਸੋ ਮੈਂ ਵਧਾਈ ਦਊਂਗਾ ਇਸ ਗੱਲ ਲਈ।
ਸਰ, ਤੁਸੀਂ ਆਨਲਾਈਨ ਸਿਸਟਮ ਸ਼ੁਰੂ ਕੀਤਾ ਗਿਆ, ਜਿਸ ਤਰ੍ਹਾਂ ਤਹਿਸੀਲਾਂ ਦਾ ਕੀਤਾ ਗਿਆ, ਪਰ ਰਾਈਟ ਟੂ ਸਰਵਿਸ ਜਿਹੜੀ ਇਹ ਲੋਕਾਂ ਨੂੰ ਮਿਲਦੀ ਨਹੀਂ, ਉਹ ਆਈਡੀ ਦੇ ਵਿੱਚ ਫੇਰ ਫਾਈਲਾਂ ਪਈਆਂ ਰਹਿੰਦੀਆਂ ਨੇ।
ਨਹੀਂ ਨਹੀਂ, ਬਿਲਕੁਲ ਨਹੀਂ, ਬਿਲਕੁਲ।
ਉਹ ਰਾਈਟ ਟੂ ਸਰਵਿਸ ਨੂੰ ਐਕਟਿਵ ਕਰਨ ਦੀ ਲੋੜ ਹੈ ਤਾਂ ਕਿ ਟਾਈਮ ਪੀਰੀਅਡ ਫਿਕਸ ਹੋ ਸਕੇ ਤੇ ਕੰਮ ਹੋ ਸਕੇ।
ਨਹੀਂ ਨਹੀਂ, ਇਸ ਤਰ੍ਹਾਂ ਦੀ ਕੀਰਤੀ ਕੋਈ ਗੱਲ ਨਹੀਂ, ਪਰ ਹਜੇ ਕੁਝ ਕਿਉਂਕਿ ਅਸੀਂ ਕੁਝ ਕੁਝ ਤਹਿਸੀਲਾਂ 'ਚ ਹਜੇ ਪਾਇਲਟ ਦਾ ਕੰਮ ਚੱਲ ਰਿਹਾ ਹੈ, ਅਸੀਂ ਚੈੱਕ ਕਰਕੇ ਦੇਖ ਲਿਆ ਕੀ ਕਮੀਆਂ ਰਹਿੰਦੀਆਂ ਨੇ। ਤੇ ਜਿਵੇਂ ਮੋਹਾਲੀ ਤੋਂ ਹੀ ਸ਼ੁਰੂ ਕੀਤਾ ਸੀ ਤੇ ਇਹ ਜੁਲਾਈ ਐਂਡ ਤੱਕ ਅਸੀਂ ਪੂਰਾ ਇਹਨੂੰ ਐਕਟਿਵ ਕਰਕੇ ਦੇਖਣਾ ਹੈ। ਤੇ ਜੇ ਕੋਈ ਕਮੀ ਆਉਂਦੀ ਹੈ, ਕਿਉਂਕਿ ਵਾਹ ਪਿਆ ਜਾਣੀ ਹੈ ਜਾਂ ਰਾਹ ਪਿਆ ਜਾਣੀ ਹੈ, ਕਈ ਕੰਮਾਂ 'ਚ ਅ, ਸ਼ਾਇਦ ਕਮੀ ਰਹਿੰਦੀ ਹੋਵੇ ਕੋਈ, ਉਹਨੂੰ ਵੀ ਅਪਡੇਟ ਕਰਾਂਗੇ।
ਸਰ, ਇਹ ਨਗਰ ਕੌਂਸਲ ਦੇ ਵਿੱਚ ਸਰ, ਜਿਸ ਤਰ੍ਹਾਂ ਇਹ ਕੀਤਾ ਨਾ ਫਾਈਲ ਆਨਲਾਈਨ ਕੀਤਾ ਗਿਆ, ਨਗਰ ਕੌਂਸਲ ਦੇ ਵਿੱਚ ਚੱਲਦਾ ਗਾ, ਕਾਫੀ ਟਾਈਮ ਤੋਂ ਚੱਲਦਾ, ਪਰ ਉਹ ਪ੍ਰੋਪਰ ਚੱਲ ਨਹੀਂ ਰਿਹਾ ਜੀ। ਉਹ ਆਈਡੀ ਦੇ ਵਿੱਚ ਟਾਈਮ ਬਾਉਂਡ ਨਹੀਂ ਕੀਤਾ ਹੋਇਆ, ਆਈਡੀ ਦੇ ਵਿੱਚ ਅਫਸਰ ਆਪਣੀ ਆਈਡੀ ਵਿੱਚ ਰੱਖ।
ਸਾਰਾ ਕੁਝ ਅਪਡੇਟ ਕਰਨ ਨੂੰ ਥੋੜਾ ਟਾਈਮ ਲੱਗੂਗਾ, ਆਪਾਂ ਇੱਕ ਦਿਨ ਦੇ ਵਿੱਚ ਨਹੀਂ ਕਰ ਸਕਦੇ। ਸਿਸਟਮ ਜਿਹੜਾ ਉਹਨੂੰ ਸਰਵਰ ਜਿਹੜੇ ਨੇ ਉਹਨੂੰ ਅਪਡੇਟ ਕਰਨ ਦੇ ਵਿੱਚ ਟਾਈਮ ਲੱਗੂਗਾ, ਪਰ ਸਾਡੀ ਨੀਅਤ ਦੇ ਵਿੱਚ ਕੋਈ ਖੋਟ ਨਹੀਂ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਪ੍ਰੋਬਲਮ ਇਸ ਤਰ੍ਹਾਂ ਦੀ ਆਊਗੀ।
ਮਾਨ ਸਾਹਿਬ, ਦਲਬੀਰ ਗੋਲਡੀ ਕਹਿੰਦੇ ਨੇ, ਕਹਿੰਦੇ ਅਰਦਾਸ ਕਰਦੇ ਆ ਰੱਬ ਅੱਗੇ ਕਿ ਦੁਬਾਰਾ ਤੋਂ ਫਿਰ ਤੋਂ ਬੇਟਾ ਤੁਹਾਡੇ ਨਾਲ ਪਵੇ, ਮੈਂ ਅਰਦਾਸ ਕਰਦਾ। ਉਹ ਕਿਵੇਂ ਦੇਖਦੇ ਹੋ ਪਾਰਟੀ?
ਦੇਖੋ ਜੀ, ਇਹਦਾ ਪਾਰਟੀਆਂ ਦਾ ਅੰਦਰੂਨੀ ਫੈਸਲਾ। ਮੈਂ ਵੀ ਅਰਦਾਸ ਕਰਦਾ ਕਿ ਉਹਨਾਂ ਨੂੰ ਉਹ ਮਿਹਨਤ ਕਰਨ ਤੇ ਉਹਨਾਂ ਨੂੰ ਟਿਕਟ ਮਿਲੇ। ਬਾਕੀ ਤਾਂ ਲੋਕ ਨੇ ਜੀ, ਬਾਕੀ ਤਾਂ ਪਬਲਿਕ ਹੈ, ਲੋਕ ਜਿਹੜੀ ਲੋਕਤੰਤਰ 'ਚ ਲੋਕ ਵੱਡੇ ਹੁੰਦੇ ਨੇ। ਸੋ ਜੋ, ਜੋ ਵੀ ਜਿਹਨੂੰ ਵੀ ਉਹ ਟਿਕਟ ਦੇਣਗੇ, ਕਾਗਜ਼ ਭਰੂਗਾ, ਲੋਕ ਆਪਦਾ ਪ੍ਰੋਗਰਾਮ ਰੱਖਣਗੇ ਜਾ ਕੇ, ਆਪਣੀ ਪਾਰਟੀ ਦਾ ਪ੍ਰੋਗਰਾਮ ਰੱਖਣਗੇ, ਅਸੀਂ ਆਪਣੀ ਪਾਰਟੀ ਦੇ ਪ੍ਰੋਗਰਾਮ ਰੱਖਾਂਗੇ, ਬਾਕੀ ਪਬਲਿਕ ਨੇ ਫੈਸਲਾ ਕਰਨਾ। ਠੀਕ ਹੈ।